ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵਾਂ ਦਾ ਉਧਾਰ ਹੁੰਦਾ ਹੈ, ਜੀਵਾਂ ਨੂੰ ਸੁੱਖ ਪ੍ਰਾਪਤ ਹੁੰਦਾ ਹੈ। ਜਿਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪਿਆਂ ਖਾਲਸਾ ਜੀ ਸਭੇ ਕਾਜ ਸਵਰ ਜਾਂਦੇ ਹਨ। ਜਿਹੜੇ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਹਨ, ਭਜਨ ਕਰਦੇ ਹਨ ਖਾਲਸਾ ਜੀ, ਉਹਨਾਂ ਦੇ ਸਭੇ ਕਾਜ ਸਵਰ ਜਾਂਦੇ ਹਨ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਹੜੇ ਜਿਹੜੇ ਮਨੁੱਖਾਂ ਨੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਭਗਤੀ ਕੀਤੀ ਹੈ, ਨਾਮ ਜਪਿਆ ਹੈ, ਸਿਮਰਨ ਕੀਤਾ ਹੈ, ਉਹਨਾਂ ਦੇ ਖਾਲਸਾ ਜੀ ਸਾਰੇ ਲੋਕ ਦੇ ਤੇ ਪਰਲੋਕ ਦੇ ਜਿੰਨੇ ਵੀ ਕਾਰਜ ਹਨ ਸਾਰੇ ਸਫਲ ਹੋ ਜਾਂਦੇ ਹਨ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ੍ਹਾਂ ਨੇ ਪ੍ਰਭੂ ਨੂੰ, ਪੂਰੇ ਗੁਰੂ ਨੂੰ ਆਰਾਧਿਆ ਹੈ ਖਾਲਸਾ ਜੀ, ਉਹ ਸਦਾ ਜਿਹੜਾ ਸੱਚ ਹੈ, ਸਦਾ ਥਿਰ ਰਹਿਣ ਵਾਲਾ ਹੈ। ਜੋ ਆਦਿ ਸੱਚ, ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਹੜਾ ਖਾਲਸਾ ਜੀ ਮੁੱਢ ਕਦੀਮਾਂ ਤੋਂ ਹੈ, ਜੁਗਾਂ ਜੁਗਾਂ ਤੋਂ ਹੈ, ਇਸ ਵਕਤ ਵੀ ਹੈ ਤੇ ਅੱਗੇ ਰਹੇਗਾ ਵੀ, ਉਹਦੀ ਖਾਲਸਾ ਜੀ ਜਿਹੜੀ ਹਜ਼ੂਰੀ ਹੈ, ਦਰਗਾਹ ਹੈ, ਉਹਦੇ ਵਿੱਚ ਉਹ ਸੁਰਖਰੂ ਹੋ ਜਾਂਦੇ ਹਨ, ਭਾਵ ਕਿ ਖਰੇ ਹੋ ਜਾਂਦੇ ਹਨ। ਉਹ ਖਾਲਸਾ ਜੀ ਪ੍ਰਵਾਨ ਹੋ ਜਾਂਦੇ ਹਨ ਜੋ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਆਰਾਧਦੇ ਹਨ, ਯਾਦ ਕਰਦੇ ਹਨ। ਸਰਬ ਸੁਖਾ ਨਿਧ ਚਰਨ ਹਰ ਭਵਜਲ ਬਿਖਮ ਤਰੇ। ਪ੍ਰਭੂ ਦੇ ਚਰਨਾਂ ਵਿੱਚ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਜਿਹੜੇ ਜੀਵ ਵਾਹਿਗੁਰੂ ਜੀ ਦੀ ਚਰਨੀ ਲੱਗਦੇ ਹਨ, ਉਹਨਾਂ ਨੂੰ ਖਾਲਸਾ ਜੀ ਉਹ ਸੁੱਖਾਂ ਦਾ ਖਜ਼ਾਨਾ ਲੱਭ ਪੈਂਦਾ ਹੈ, ਮਿਲ ਜਾਂਦਾ ਹੈ। ਤੇ ਇਹ ਜਿਹੜਾ ਔਖਾ ਹੈ ਸੰਸਾਰ ਸਮੁੰਦਰ, ਜੋ ਭਵਜਲ ਖਾਲਸਾ ਜੀ ਬੜਾ ਬਿਖਮ ਹੈ, ਡਰਾਉਣਾ ਹੈ, ਬੜਾ ਔਖਾ ਹੈ, ਕਠਿਨ ਹੈ, ਉਹ ਖਾਲਸਾ ਜੀ ਸੁੱਖ ਨਾਲ ਹੀ, ਸਹਿਜ ਨਾਲ ਹੀ ਪਾਰ ਕਰ ਜਾਂਦੇ ਹਨ ਜੋ ਨਾਮ ਜਪਦੇ ਹਨ। ਸੋ ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹੇ ਜਰੇ। ਉਹਨਾਂ ਨੂੰ ਪ੍ਰਭੂ ਦਾ ਪਿਆਰ, ਪ੍ਰਭੂ ਦੀ ਭਗਤੀ ਪ੍ਰਾਪਤ ਹੁੰਦੀ ਹੈ। ਖਾਲਸਾ ਜੀ ਮਾਇਆ ਦੀ ਤ੍ਰਿਸ਼ਨਾ ਜਿਹੜੀ ਅੱਗ ਹੈ ਤੇ ਉਹਦੇ ਵਿੱਚ ਕਈ ਖਾਲਸਾ ਜੀ ਲੋਕ ਸੜਦੇ ਹਨ, ਪਰ ਜਦੋਂ ਨਾਮ ਜਪਦੇ ਆ, ਬੰਦਗੀ ਕਰਦੇ ਆ, ਭਗਤੀ ਕਰਦੇ ਆ, ਪਰਮੇਸ਼ਰ ਵਾਹਿਗੁਰੂ ਜੀ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਹਨ, ਤੇ ਤਾਂ ਫਿਰ ਉਹਨਾਂ ਦੇ ਖਾਲਸਾ ਜੀ ਉਹ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਉਹ ਮੁੱਕ ਜਾਂਦੀ ਹੈ, ਮਿਟ ਜਾਂਦੀ ਹੈ, ਸ਼ਾਂਤ ਹੋ ਜਾਂਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕਹਿਣਾ ਹੈ ਕਿ ਭਾਈ ਨਾਮ ਹੀ ਹੈ ਜੋ ਖਜ਼ਾਨੇ ਬਖਸ਼ ਸਕਦਾ, ਨਾਮ ਹੀ ਹੈ ਸਾਰੇ ਕਾਰਜਾਂ ਨੂੰ ਸਫਲ ਕਰ ਸਕਦਾ, ਨਾਮ ਹੀ ਤ੍ਰਿਸ਼ਨਾ ਦੀ ਅੱਗ ਤੋਂ ਬਚਾ ਸਕਦਾ ਹੈ।
ਤੇ ਜਿਹੜੇ ਜਿਹੜੇ ਵਾਹਿਗੁਰੂ ਜੀ ਨਾਲ ਜੋੜਦੇ ਹਨ ਸੁਰਤੀ ਬਿਰਤੀ ਨੂੰ, ਖਾਲਸਾ ਜੀ ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਭਰੇ। ਉਹਨਾਂ ਦੇ ਖਾਲਸਾ ਜੀ ਜਿਹੜੇ ਵਿਅਰਥ ਝੂਠੇ ਲਾਲਚ ਹਨ ਉਹ ਸਾਰੇ ਖਤਮ ਹੋ ਜਾਂਦੇ ਹਨ। ਉਹਨਾਂ ਦੇ ਅੰਦਰੋਂ ਖਾਲਸਾ ਜੀ ਲੋਭ ਕੁੱਤਾ ਭੌਂਕਣਾ ਬੰਦ ਕਰ ਦਿੰਦਾ ਹੈ। ਉਹਨਾਂ ਦੇ ਮਨ ਦੀ ਜਿਹੜੀ ਭਟਕਣਾ ਹੈ ਦੂਰ ਹੋ ਜਾਂਦੀ ਹੈ ਤੇ ਖਾਲਸਾ ਜੀ ਉਹ ਪੂਰਨ ਤੌਰ ਤੇ ਸਦਾ ਥਿਰ ਜਿਹੜਾ ਪਰਮੇਸ਼ਰ ਹਰੀ ਹੈ ਉਹਦੇ ਵਿੱਚ ਟਿਕ ਜਾਂਦੇ ਹਨ। ਸੋ ਝੂਠ ਉਹਨਾਂ ਦਾ ਅਲੋਪ ਹੋ ਜਾਂਦਾ ਹੈ, ਦਵੈਤ ਭਾਵ ਦੌੜ ਗਿਆ ਹੈ ਖਾਲਸਾ ਜੀ, ਨੱਸ ਜਾਂਦਾ ਹੈ ਤੇ ਉਹ ਸੱਚ ਨਾਲ ਪੂਰੀ ਤਰ੍ਹਾਂ ਖਾਲਸਾ ਜੀ ਜੁੜ ਜਾਂਦੇ ਹਨ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ। ਉਹ ਆਪਣੇ ਮਨ ਵਿੱਚ ਫਿਰ ਇੱਕੋ ਪਰਮ ਜੋਤ ਪਰਮੇਸ਼ਰ ਨੂੰ ਆਰਾਧਦੇ ਆ, ਉਹਨਾਂ ਨੂੰ ਸੇਵਦੇ ਆ ਤੇ ਖਾਲਸਾ ਜੀ ਸਦਾ ਹੀ ਉਹਨੂੰ ਮਨ ਅੰਦਰ ਧਿਆਉਂਦੇ ਰਹਿੰਦੇ ਆ, ਸਿਮਰਦੇ ਰਹਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਜੋ ਸੰਸਾਰ ਵਿੱਚ ਸੁੱਖ ਹੈ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚੋਂ ਹੀ ਪ੍ਰਾਪਤ ਹੋ ਸਕਦਾ, ਹੋਰ ਕਿਸੇ ਯਤਨ ਦੇ ਨਾਲ ਨਹੀਂ ਮਿਲ ਸਕਦਾ। ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਪ੍ਰਭੂ ਵਾਹਿਗੁਰੂ ਜਿਨ੍ਹਾਂ ਉੱਤੇ ਨਜ਼ਰ ਕਰਦਾ ਹੈ, ਨਜ਼ਰ ਕਰ ਦਿੰਦਾ ਹੈ, ਮਿਹਰ ਕਰ ਦਿੰਦਾ ਹੈ, ਆਪਣੇ ਨਾਮ ਦੀ ਦਾਤ ਦੇ ਦਿੰਦਾ ਹੈ ਜਿਨ੍ਹਾਂ ਨੂੰ, ਉਹਨਾਂ ਵਾਸਤੇ ਖਾਲਸਾ ਜੀ ਸਾਰੇ ਮਹੀਨੇ, ਸਾਰੇ ਦਿਹਾੜੇ, ਸਾਰੇ ਹੀ ਮਹੂਰਤ ਜਿਹੜੇ ਆ ਸੁਲੱਖਣੇ ਹੋ ਜਾਂਦੇ ਆ, ਭਲੇ ਹੋ ਜਾਂਦੇ ਆ। ਉਹ ਖਾਲਸਾ ਜੀ ਇਹ ਨਹੀਂ ਸੋਚਦੇ ਕਿ ਫਲਾਣੇ ਦਿਨ ਜਿਹੜਾ ਉਹ ਪਵਿੱਤਰ ਦਿਨ ਹੈ, ਉਹ ਇਹਨਾਂ ਭੁਲੇਖਿਆਂ ਵਿੱਚ ਨਹੀਂ ਪੈਂਦੇ। ਉਹ ਫਿਰ ਖਾਲਸਾ ਜੀ ਦਿਨ, ਘੜੀਆਂ, ਪਲ, ਚਸਾ ਸਾਰਿਆਂ ਨੂੰ ਪਵਿੱਤਰ ਸਮਝਦੇ ਆ, ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਮਹਾਰਾਜ ਵਸ ਪੈਂਦੇ ਹਨ, ਜਿਨ੍ਹਾਂ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ। ਤੇ ਜਦੋਂ ਖਾਲਸਾ ਜੀ ਵਾਹਿਗੁਰੂ ਮਹਾਰਾਜ ਦੀ ਨਜ਼ਰ ਕਿਸੇ ਜੀਵ ਉੱਤੇ ਹੁੰਦੀ ਹੈ ਨਾ, ਉਹ ਜੀਵ ਦੇ ਮੁਖੋਂ ਫਿਰ ਇੱਕੋ ਮੰਗ ਉਹ ਮੰਗਦਾ, ਇੱਕੋ ਹੀ ਬਚਨ ਉਹਦੇ ਮੁਖ ਚੋਂ ਨਿਕਲਦਾ, ਇੱਕੋ ਹੀ ਚੀਜ਼ ਮੰਗਦਾ, ਉਹ ਕਿਹੜੀ ਹੈ? ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਉਹ ਖਾਲਸਾ ਜੀ ਨਾ ਮਾਇਆ ਮੰਗਦਾ, ਨਾ ਸ਼ੌਹਰਤ ਮੰਗਦਾ, ਨਾ ਧੀ ਪੁੱਤ ਮੰਗਦਾ, ਨਾ ਕੋਈ ਖਾਲਸਾ ਜੀ ਚੰਗਾ ਜੀਵਨ ਮੰਗਦਾ, ਸੁੱਖਾਂ ਭਰਿਆ ਜੀਵਨ ਮੰਗਦਾ, ਕੁਛ ਨਹੀਂ ਮੰਗਦਾ। ਉਹ ਫਿਰ ਇੱਕੋ ਹੀ ਚੀਜ਼ ਮੰਗਦਾ ਹੈ ਕਿ ਵਾਹਿਗੁਰੂ ਜੀ ਹੁਣ ਤੁਹਾਡੇ ਦਰਸ਼ਨ ਹੋ ਜਾਣ, ਇਹੋ ਹੀ ਦੀਦਾਰ ਦੀ ਦਾਤ ਮੈਨੂੰ ਮਹਾਰਾਜ ਬਖਸ਼ ਦਿਓ, ਮੈਂ ਇਹੀ ਮੰਗਦਾ ਹਾਂ, ਇਹ ਮੇਰੇ ਉੱਤੇ ਮਿਹਰ ਕਰ ਦਿਓ ਗੁਰੂ ਨਾਨਕ ਸਾਹਿਬ ਜੀਓ, ਮੈਨੂੰ ਪਰਮੇਸ਼ਰ ਵਾਹਿਗੁਰੂ ਜੀ ਦੇ ਦਰਸ਼ਨ ਕਰਾ ਦਿਓ। ਉਹ ਖਾਲਸਾ ਜੀ ਸਭ ਕੁਝ ਜਿਹੜੀ ਸੰਸਾਰਕ ਵਿੱਚ ਜਿੰਨੀਆਂ ਵੀ ਪਦਾਰਥਾਂ ਮੋਹਲਕ ਦਾਤਾਂ ਹਨ ਸਾਰਿਆਂ ਨੂੰ ਛੱਡ ਦਿੰਦਾ ਤੇ ਨਾਮ ਹੀ ਖਾਲਸਾ ਜੀ ਉਹ ਵਾਹਿਗੁਰੂ ਜੀ ਕੋਲੋਂ ਮੰਗਦਾ ਹੈ। ਸੇਵੀ ਸਤਿਗੁਰ ਆਪਣਾ ਹਰ ਸਿਮਰੀ ਦਿਨ ਸਭ ਰੈਣ। ਮਹਾਰਾਜ ਕਹਿੰਦੇ ਹਨ ਮੈਂ ਆਪਣੇ ਗੁਰੂ ਦੀ ਸ਼ਰਨ ਪਵਾਂ ਤੇ ਮੈਂ ਆਪਣੀ ਜ਼ਿੰਦਗੀ ਵਿੱਚ ਸਾਰੇ ਦਿਨ ਤੇ ਸਾਰੀਆਂ ਰਾਤਾਂ ਉਸ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਿਹਾ ਕਰਾਂ।
ਆਪਣੇ ਆਪ ਨੂੰ ਜੀਵ ਇਸਤਰੀ ਮਹਾਰਾਜ ਦੱਸ ਰਹੇ, ਸਾਨੂੰ ਸਮਝਾ ਰਹੇ ਹਨ ਕਿ ਮੈਂ ਆਪਣੇ ਸੱਚੇ ਗੁਰਾਂ ਦੀ ਟਹਿਲ ਕਮਾਉਂਦਾ ਰਹਾਂ ਤੇ ਮੈਂ ਦਿਨ ਤੇ ਰਾਤ ਉਸ ਵਾਹਿਗੁਰੂ ਜੀ ਦਾ ਆਰਾਧਨ ਕਰਦਾ ਰਵਾਂ, ਮੇਰੀ ਇਹੋ ਹੀ ਆਸ ਹੈ। ਆਪ ਤਿਆਗ ਸਰਣੀ ਪਵਾਂ, ਮੁਖ ਬੋਲੇ ਮਿੱਠੜੈ ਵੈਣ। ਤੇ ਮੈਂ ਆਪਾ ਭਾਵ ਤਿਆਗ ਕੇ, ਹਉਮੈ ਹੰਕਾਰ ਛੱਡ ਕੇ ਉਸ ਗੁਰੂ ਦੀ ਸ਼ਰਣੀ ਪੈ ਜਾਵਾਂ ਤੇ ਮੂੰਹ ਨਾਲ ਮਿੱਠੇ ਮਿੱਠੇ ਬੋਲ ਬੋਲਾਂ ਤੇ ਖਾਲਸਾ ਜੀ ਉਹ ਬੋਲਣ ਦੇ ਨਾਲ ਮੈਨੂੰ ਪਰਮੇਸ਼ਰ ਮਿਲ ਪਵੇ ਤੇ ਮੇਰਾ ਜਨਮਾਂ ਜਨਮਾਂਤਰਾਂ ਦਾ ਜਿਹੜਾ ਗੇੜਾ ਹੈ ਉਹ ਤੋਂ ਮੇਰਾ ਬਚਾਅ ਹੋ ਜਾਵੇ। ਜਨਮ ਜਨਮ ਕਾ ਵਿਛੜਿਆ ਹਰ ਮਿਲਹੁ ਸੱਜਣ ਸੈਣ। ਕਿ ਵਾਹਿਗੁਰੂ ਜੀ ਮੈਂ ਜਨਮਾਂ ਜਨਮਾਂਤਰਾਂ ਤੋਂ ਤੁਹਾਡੇ ਤੋਂ ਵਿਛੜਿਆ ਹੋਇਆ ਸਾਂ, ਕਿਰਪਾ ਕਰੋ ਮੈਨੂੰ ਆਪਣੇ ਚਰਨਾਂ ਕਮਲਾਂ ਨਾਲ ਜੋੜ ਲਓ। ਇਹ ਖਾਲਸਾ ਜੀ ਉਸ ਮਨੁੱਖ ਦੀ ਫਿਰ ਬਿਰਤੀ ਬਣ ਜਾਂਦੀ ਹੈ, ਫਿਰ ਉਹਦੇ ਉੱਤੇ ਸਤਿਗੁਰੂ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਹੋ ਜਾਂਦੀਆਂ ਹਨ ਖਾਲਸਾ ਜੀ, ਕਿਉਂਕਿ ਜੋ ਸਤਿਗੁਰਾਂ ਦਾ ਨਾਮ ਹੈ, ਜੋ ਸਤਿਗੁਰੂ ਜੀ ਨਾਮ ਦੀ ਦਾਤ ਵੀ ਦੇਣ ਵਾਲੇ ਹਨ ਖਾਲਸਾ ਜੀ, ਗੁਰੂ ਠੰਡ ਦਾ ਸੋਮਾ ਹੈ ਤੇ ਗੁਰੂ ਹੀ ਖਾਲਸਾ ਜੀ ਤਰਲੋਕੀ ਵਿੱਚ ਚਾਨਣ ਕਰਨ ਵਾਲਾ ਹੈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਬਚਨ ਆਪ ਜੀਆਂ ਨੇ ਰਹਿਰਾਸ ਸਾਹਿਬ ਵਿੱਚ ਪੜ੍ਹੇ ਹੁਣ ਖਾਲਸਾ ਜੀ, ਕਈ ਤੇ ਅੱਧੀ ਪੜ੍ਹਦੇ ਆ, ਉਹਦੇ ਵਿੱਚ ਇਹ ਵੀ ਬਚਨ ਆਉਂਦੇ ਆ ਕਿ ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤੇਹ ਲੋਏ। ਕਿ ਖਾਲਸਾ ਜੀ ਸਤਿਗੁਰੂ ਹੀ ਜਿਹੜਾ ਹੈ ਉਹ ਨਾਮ ਦੀ ਦਾਤ ਦੇਣ ਵਾਲਾ ਦਾਤਾ ਹੈ ਤੇ ਖਾਲਸਾ ਜੀ ਗੁਰੂ ਹੀ ਠੰਡ ਦਾ ਸੋਮਾ ਹੈ, ਮਨ ਨੂੰ ਠੰਡਿਆਂ ਕਰਨ ਵਾਲਾ ਹੈ ਤੇ ਗੁਰੂ ਸਾਹਿਬ ਜੀ ਹੀ ਹਨ ਜੋ ਤਰਲੋਕੀ ਵਿੱਚ ਚਾਨਣ ਕਰਨ ਵਾਲੇ ਹਨ। ਤਿੰਨਾਂ ਜਹਾਨਾਂ ਨੂੰ ਖਾਲਸਾ ਜੀ ਚਾਨਣ ਦੇਣ ਵਾਲੇ ਹਨ, ਤਿੰਨਾਂ ਜਹਾਨਾਂ ਦਾ ਦੀਵਾ ਹੈ ਮਹਾਰਾਜ ਦਾ ਨਾਮ। ਅਮਰ ਪਦਾਰਥ ਨਾਨਕਾ ਮਨ ਮਾਨਿਆ ਸੁਖ ਹੋਏ। ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਕਦੇ ਨਾ ਮੁੱਕਣ ਵਾਲਾ ਜਿਹੜਾ ਨਾਮ ਰੂਪੀ ਪਦਾਰਥ ਹੈ, ਅਮਰ ਪਦਾਰਥ, ਉਹ ਗੁਰੂ ਤੋਂ ਹੀ ਮਿਲਦਾ ਹੈ ਤੇ ਜਿਸ ਦਾ ਮਨ ਗੁਰੂ ਵਿੱਚ ਪਤੀਜ ਜਾਏ, ਭਾਵ ਮਿਲ ਜਾਵੇ, ਗੁਰੂ ਮਹਾਰਾਜ ਨਾਲ ਲੱਗ ਜਾਵੇ, ਉਹ ਫਿਰ ਖਾਲਸਾ ਜੀ ਸੁਖੀ ਹੋ ਜਾਂਦਾ ਤੇ ਸਦਾ ਹੀ ਸੁਖੀ ਰਹਿੰਦਾ ਹੈ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਆ ਕਿ ਨਾਸ਼ਵੰਤ ਚੀਜ਼ਾਂ ਨਾਲ ਮਨੁੱਖ ਖਾਲਸਾ ਜੀ ਜੰਮਣ ਵੇਲੇ ਤੋਂ ਹੀ ਲੱਗ ਕੇ ਜੁੜ ਜਾਂਦਾ, ਫਿਰ ਉਹ ਜੁੜਿਆ ਹੀ ਰਹਿੰਦਾ ਹੈ। ਪਹਿਲਾ ਪਿਆਰ ਲਗਾ ਥਣ ਦੁੱਧ, ਦੂਜਾ ਮਾਏ ਬਾਪ ਕੀ ਸੁੱਧ, ਤੀਜਾ ਭਈਆ ਭਾਬੀ ਬੇਬ, ਚੌਥਾ ਪਿਆਰ ਉਪੰਨੀ ਖੇਡ, ਪੰਜਵਾਂ ਖਾਣ ਪੀਣ ਕੀ ਧਾਤ, ਛੇਵਾਂ ਕਾਮ ਨ ਪੁੱਛੈ ਦਾਤ, ਸਤਵਾਂ ਸੰਝ ਕੀਆ ਘਰ ਵਾਸ, ਅੱਠਵਾਂ ਕ੍ਰੋਧ ਹੋਆ ਤਨ ਨਾਸ, ਨਾਵੈ ਧੌਲੈ ਊਬੇ ਸਾਹ, ਦਸਵੇਂ ਦੱਦਾ ਹੋਆ ਸਵਾਹ, ਗਏ ਸਗੀਤ ਪੁਕਾਰੀ ਧਾਹ, ਉੱਡਿਆ ਹੰਸ ਦਸਾਏ ਰਾਹ, ਆਇਆ ਗਿਆ ਮੁਇਆ ਨਾਉ, ਪਿਛੈ ਪਤਲ ਸਦਿਓ ਕਾਵ, ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੁੱਬਾ ਸੰਸਾਰ। ਬਿਨਾਂ ਗੁਰੂ ਤੋਂ ਖਾਲਸਾ ਜੀ ਸਾਰੇ ਦਾ ਸਾਰਾ ਜਹਾਨ ਡੁੱਬ ਗਿਆ ਹੈ, ਮਰ ਗਿਆ ਹੈ, ਰੁੜ ਗਿਆ ਹੈ। ਗੁਰੂ ਮਹਾਰਾਜ ਤੋਂ ਬਿਨਾਂ ਖਾਲਸਾ ਜੀ ਕੋਈ ਨਹੀਂ ਦੱਸਦਾ ਕਿ ਵਾਹਿਗੁਰੂ ਜੀ ਤੋਂ ਬਿਨਾਂ ਤੁਹਾਨੂੰ ਕੋਈ ਸੁੱਖ ਮਿਲ ਸਕਦਾ।
ਬਿਨਾਂ ਗੁਰੂ ਦੀ ਸ਼ਰਨ ਆਉਣ ਤੋਂ ਸਾਰਾ ਜਗਤ ਖਾਲਸਾ ਜੀ ਅੰਧ ਵਿਸ਼ਵਾਸ ਵਿੱਚ ਡੁੱਬ ਗਿਆ ਹੈ। ਖਾਲਸਾ ਜੀ ਝੂਠੇ ਤੇ ਪਖੰਡੀਆਂ ਦੇ ਨਾਲ ਜੁੜ ਕੇ ਡੁੱਬ ਗਿਆ ਹੈ। ਮਹਾਰਾਜ ਕਹਿੰਦੇ, ਉਹ ਮਨੁੱਖਾ, ਜਦੋਂ ਤੂੰ ਜੰਮਿਆ ਸੀ ਉਦੋਂ ਤੇਰਾ ਪ੍ਰੇਮ ਮਾਂ ਦੇ ਥਣ ਦੇ ਨਾਲ ਲੱਗ ਗਿਆ ਸੀ, ਦੁੱਧ ਦੇ ਨਾਲ ਲੱਗ ਗਿਆ ਸੀ। ਫਿਰ ਤੈਨੂੰ ਮਾਂ ਬਾਪ ਦੀ ਸੁੱਧ ਆ ਗਈ, ਫਿਰ ਤੈਨੂੰ ਪਤਾ ਲੱਗ ਗਿਆ ਵੀ ਮੇਰਾ ਕੋਈ ਭਰਾ ਵੀ ਹੈ, ਮੇਰਾ ਕੋਈ ਭਾਈ ਵੀ ਹੈ, ਮੇਰੀ ਕੋਈ ਭੈਣ ਵੀ ਹੈਗੀ ਹੈ। ਫਿਰ ਚੌਥੀ ਜਿਹੜੀ ਅਵਸਥਾ ਆਉਂਦੀ ਹੈ, ਉਦੋਂ ਫਿਰ ਤੂੰ ਬੱਚਿਆਂ ਦੇ ਵਿੱਚ ਖੇਡਾਂ ਕਰਨ ਲੱਗ ਪਿਆ, ਖੇਡਾਂ ਖੇਡਣ ਲੱਗ ਪਿਆ। ਜਦੋਂ ਪੰਜਵੀਂ ਅਵਸਥਾ ਆਈ, ਤੈਨੂੰ ਖਾਣ ਪੀਣ ਦੀ ਲਾਲਸਾ ਪੈ ਗਈ, ਹਰ ਚੀਜ਼ ਖਾਣੀ ਸ਼ੁਰੂ ਕਰ ਦਿੱਤੀ। ਫਿਰ ਤੈਨੂੰ ਉਹ ਜਿਹੜਾ ਖਾਣ ਪੀਣ ਖਾਣ ਦੇ ਨਾਲ, ਜਿਵੇਂ ਖਾਲਸਾ ਜੀ ਅੱਜ ਕੱਲ੍ਹ ਥਾਂ ਥਾਂ ਤੋਂ ਲੋਕੀ ਖਾਂਦੇ ਆ, ਉਹ ਕਿਉਂ ਰੋਕਦੇ ਆ ਵੀ ਨਾ ਖਾਇਆ ਕਰੋ, ਉਹਦੇ ਨਾਲ ਖਾਲਸਾ ਜੀ ਕਾਮ ਕ੍ਰੋਧ ਜਿਹੜਾ ਬਹੁਤਾ ਸਰੀਰ ਵਿੱਚ ਵੱਧਦਾ। ਮਹਾਰਾਜ ਕਹਿੰਦੇ ਫਿਰ ਛੇਵੀਂ ਜਿਹੜੀ ਅਵਸਥਾ ਹੈ, ਉੱਥੇ ਉੱਪੜ ਕੇ ਜਿਹੜਾ ਜੀਵ ਹੈ ਉਹ ਕਾਮ ਉਹਦੇ ਅੰਦਰ ਜਾਗਣਾ ਸ਼ੁਰੂ ਹੋ ਜਾਂਦਾ। ਉਹ ਫਿਰ ਖਾਲਸਾ ਜੀ ਜਾਤ ਕੁਜਾਤ ਕੱਖ ਨਹੀਂ ਵੇਖਦਾ ਤੇ ਕਾਮ ਭੋਗਣ ਨੂੰ ਫਿਰਦਾ। ਫਿਰ ਸੰਜਵਾਂ ਜਿਹੜਾ ਸਤਵਾਂ ਸਤਵੀਂ ਅਵਸਥਾ ਦੇ ਵਿੱਚ ਸੰਝ ਕੀਆ ਘਰਵਾਸ, ਮਹਾਰਾਜ ਕਹਿੰਦੇ ਹਨ ਕਿ ਸਤਵੀਂ ਅਵਸਥਾ ਵੇਲੇ ਜੀਵ ਪਦਾਰਥ ਜਿਹੜਾ ਹੈ ਉਹ ਖਾਲਸਾ ਜੀ ਇਕੱਠੇ ਕਰਨ ਲੱਗ ਪੈਂਦਾ, ਆਪਣੇ ਘਰ ਦਾ ਵਸੇਬਾ ਬਣਾਉਣ ਲੱਗ ਪੈਂਦਾ। ਤੇ ਜਦੋਂ ਅੱਠਵੀਂ ਅਵਸਥਾ ਆਉਂਦੀ ਹੈ, ਫਿਰ ਉਹਦੇ ਅੰਦਰ ਖਾਲਸਾ ਜੀ ਗੁੱਸਾ ਪੈਦਾ ਹੋ ਜਾਂਦਾ, ਕਿਉਂਕਿ ਜਦੋਂ ਕੰਮ ਸਿਰੇ ਨਹੀਂ ਚੜ੍ਹਦੇ, ਕੰਮ ਵਿਗੜਦੇ ਆ ਤੇ ਉਹ ਗੁੱਸੇਖੋਰ ਹੋ ਜਾਂਦਾ। ਤੇ ਖਾਲਸਾ ਜੀ ਗੁੱਸਾ ਆਉਣ ਦੇ ਨਾਲ ਮਹਾਰਾਜ ਕਹਿੰਦੇ ਤਨ ਨਾਸ ਹੋ ਜਾਂਦਾ। ਤੇ ਨੌਵੇਂ ਹਿੱਸੇ ਵਿੱਚ ਜਾ ਕੇ ਕੇਸ ਚਿੱਟੇ ਹੋ ਜਾਂਦੇ, ਸਾਹ ਖਿੱਚ ਕੇ ਆਉਂਦਾ। ਦਸਵੇਂ ਵਿੱਚ ਜਾ ਕੇ ਖਾਲਸਾ ਜੀ ਦਸਵੇਂ ਦੱਦਾ ਹੋਆ ਸਵਾਹ, ਫਿਰ ਉੱਥੇ ਜਾ ਕੇ ਦਸਵੇਂ ਦਵਾਰ ਤੇ ਜਾ ਕੇ ਸੜ ਕੇ ਸਵਾਹ ਹੋ ਜਾਈਦਾ ਹੈ। ਤੇ ਜਿਹੜੇ ਖਾ ਸਾਥੀ ਹਨ ਖਾਲਸਾ ਜੀ ਮਸਾਣਾ ਤੱਕ, ਮੜੀਆਂ ਤੱਕ ਜਾਂਦੇ ਆ, ਧਾਹਾਂ ਮਾਰਦੇ ਆ। ਤੇ ਫਿਰ ਖਾਲਸਾ ਜੀ ਜਦੋਂ ਜੀਵ ਆਤਮਾ ਸਰੀਰ ਵਿੱਚੋਂ ਨਿਕਲ ਕੇ ਗਾਂਹ ਤੁਰ ਜਾਂਦੀ ਹੈ, ਕੌਣ ਪੁੱਛਦਾ? ਤੇ ਮਹਾਰਾਜ ਕਹਿੰਦੇ ਜੀਵ ਜਗਤ ਵਿੱਚ ਆਇਆ ਤੇ ਤੁਰ ਗਿਆ, ਜਗਤ ਵਿੱਚ ਉਸ ਦਾ ਨਾਮ ਵੀ ਭੁੱਲ ਜਾਂਦੇ ਆ ਲੋਕ। ਤੇ ਮਹਾਰਾਜ ਕਹਿੰਦੇ ਉਹਦੇ ਪਿੱਛੋਂ ਮਰਨ ਪਿੱਛੋਂ ਵੀ ਜਿਹੜੇ ਖਾਲਸਾ ਜੀ ਪੱਤਰਾਂ ਨੂੰ ਤਾਂ ਕਾਵਾਂ ਨੂੰ ਪਾਉਣਾ, ਕਈ ਕੁਛ ਕਰਨਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਮਨ ਪਿੱਛੇ ਤੁਰਨ ਵਾਲਾ ਮਨੁੱਖ ਜਿਹੜਾ ਜਗਤ ਵਿੱਚ ਪਿਆਰ ਜਿਹੜਾ ਅੰਨਿਆਂ ਨਾਲ ਹੀ ਪਾ ਛੱਡਿਆ, ਆਪ ਵੀ ਅੰਨਾ ਹੋ ਰਿਹਾ, ਦੂਜਿਆਂ ਨੂੰ ਵੀ ਕਰ ਛੱਡਿਆ। ਤੇ ਫਿਰ ਮਹਾਰਾਜ ਕਹਿੰਦੇ ਸੰਸਾਰ ਵਿੱਚੋਂ ਚਲਾ ਗਿਆ। ਬਿਨਾਂ ਗੁਰੂ ਤੋਂ ਸਾਰਾ ਸੰਸਾਰ ਐਵੇਂ ਡੁੱਬਿਆ ਜਾ ਰਿਹਾ, ਕਿਸੇ ਨੂੰ ਸੋਝੀ ਨਹੀਂ ਆਉਂਦੀ ਵੀ ਮਹਾਰਾਜ ਦੇ ਨਾਮ ਜਪਣ ਨਾਲ ਕੀ ਪ੍ਰਾਪਤੀ ਹੁੰਦੀ ਹੈ। ਸੋ ਇਸ ਕਰਕੇ ਗੁਰਮੁਖੋ ਸਾਨੂੰ ਸੱਚੇ ਪਾਤਸ਼ਾਹ ਪੂਰੇ ਮਿਲੇ ਹਨ ਤੇ ਆਪਣੇ ਸਤਿਗੁਰਾਂ ਦਾ ਧਿਆਨ ਧਰੋ, ਆਪਣੇ ਸਤਿਗੁਰਾਂ ਦੀ ਸੇਵਾ ਕਰੋ, ਆਰਾਧਨਾ ਕਰੋ, ਮਹਾਰਾਜ ਦੀ ਸ਼ਰਣੀ ਚਲੇ ਜਾਓ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਦਾਸ ਨੂੰ ਚਾਰ ਕੁ ਦਿਨ ਪਹਿਲਾਂ ਇੱਕ ਭੈਣ ਦਾ ਮੈਸੇਜ ਆਉਂਦਾ ਤੇ ਮੈਂ ਖਾਲਸਾ ਜੀ ਕੁਦਰਤੀ ਮੇਰੇ ਹੱਥ ਵਿੱਚ ਫੋਨ ਸੀ ਤੇ ਮੈਂ ਉਹ ਉਸੇ ਵੇਲੇ ਦੇਖਿਆ ਤਾਂ ਉਹਨਾਂ ਨੇ ਮੈਨੂੰ ਵੋਇਸ ਮੈਸੇਜ ਭੇਜਿਆ ਸੀ ਕਿ ਵੀਰ ਜੀ ਵੀ ਤੁਸੀਂ Jeewanjaachh channel ਵਾਲੇ ਹੋ? ਤੇ ਮੈਂ ਉਹਨਾਂ ਨੂੰ ਆਖਿਆ ਵੀ ਹਾਂਜੀ ਭੈਣੇ, ਦੱਸੋ, ਹੁਕਮ ਕਰੋ। ਤੇ ਉਹਨਾਂ ਨੇ ਫਿਰ ਖਾਲਸਾ ਜੀ ਮੈਨੂੰ ਆਖਿਆ ਵੀ ਮੈਂ ਨਾ ਵੀਰ ਜੀ ਇੱਥੇ ਬਹੁਤ ਜ਼ਿਆਦਾ ਦੁਖੀ ਹਾਂ, ਵੀ ਮੇਰੇ ਕੋਲ ਕਾਫੀ ਇੱਥੇ ਪੈਸੇ ਸੀਗੇ, ਬਾਹਰ ਸੀ ਭੈਣ, ਤੇ ਕਾਫੀ ਮੇਰੇ ਕੋਲ ਪੈਸੇ ਸੀ ਤੇ ਮੈਂ ਕਿਸੇ ਨੂੰ ਉਹ ਪੈਸੇ ਦਿੱਤੇ ਸੀ ਮਦਦ ਵਾਸਤੇ, ਵੀ ਚਲੋ ਜਦੋਂ ਮੈਂ ਮੈਂ ਫੀਸ ਤਾਰਨੀ ਸੀ, ਮੇਰੇ ਕਹਿ ਲਓ ਵੀ ਬੰ- ਚੰਗੇ ਮੇਰੇ ਵਾਕਫ ਸੀ ਬੰਦੇ, ਵੀ ਉਹ ਕੁੜੀ ਮੁੰਡਾ ਦੋਵੇਂ ਭੈਣ ਭਾਈ ਨੇ, ਉਹਨਾਂ ਨੇ ਮੇਰੇ ਕੋਲੋਂ ਪੈਸੇ ਲਏ। ਉਹ ਸ਼ੁਰੂ ਤੋਂ ਇੱਥੇ ਰਹਿੰਦੇ ਆ, ਮੈਂ ਪਿੰਡੋਂ ਆ ਕੇ ਇੱਥੇ ਮਿਹਨਤ ਕਰਕੇ ਕੁਛ ਬਣੀ ਆ। ਤੇ ਮੈਂ ਉਹਨਾਂ ਨੇ ਖਾਲਸਾ ਜੀ ਕਿਸੇ ਕਾਲਜ ਦੀ ਕਾਲਜ ਵਾਸਤੇ ਜਾਂ ਕਿਸੇ ਕੋਰਸ ਵਾਸਤੇ ਫੀਸ ਤਾਰਨੀ ਸੀ ਤੇ ਉਹਨਾਂ ਕੋਲੇ ਜਮ੍ਹਾਂ ਸੀ, ਤੇ ਉਹਨਾਂ ਨੇ ਜਦੋਂ ਮੰਗੀ ਤੇ ਉਹ ਭੈਣ ਕਹਿੰਦੀ ਵੀ ਮੈਂ ਉਹਨਾਂ ਨੂੰ ਉਦੋਂ ਮਦਦ ਵਾਸਤੇ ਦੇ ਦਿੱਤੀ ਵੀ ਜਦੋਂ ਮੈਨੂੰ ਲੋੜ ਪਈ ਮੈਂ ਤੁਹਾਨੂੰ ਇੱਕ ਮਹੀਨਾ ਪਹਿਲਾਂ ਦੱਸਾਂਗੀ ਤੇ ਮੈਨੂੰ ਉਦੋਂ ਤੁਸੀਂ ਦੇ ਦਿਓ। ਇਵੇਂ ਖਾਲਸਾ ਜੀ ਉਹਨਾਂ ਨੇ ਭਲਾ ਕੀਤਾ ਤੇ ਉਹ ਇੱਕ ਸਾਲ ਬਾਅਦ ਜਦੋਂ ਲੋੜ ਪਈ ਤੇ ਭੈਣ ਨੇ ਉਹਨਾਂ ਕੋਲ ਪੈਸੇ ਮੰਗੇ ਤੇ ਉਹਨਾਂ ਨੇ ਸਾਫ਼ ਹੀ ਕੋਰੀ ਨਾ ਕਰ ਦਿੱਤੀ, ਸਾਫ਼ ਹੀ ਕੋਰੀ ਨਾ ਕਰ ਦਿੱਤੀ ਵੀ ਸਾਡੇ ਕੋਲ ਤੇ ਪੈਸੇ ਹੈ ਨਹੀਂ। ਤੇ ਖਾਲਸਾ ਜੀ ਪੈਸੇ ਵੀ ਜ਼ਿਆਦਾ ਸੀਗੇ, ਪਿੱਛੋਂ ਭੈਣ ਕਹਿੰਦੀ ਮੈਂ ਮੰਗਾ ਨਹੀਂ ਸੀ ਸਕਦੀ ਪਰਿਵਾਰ ਕੋਲੋਂ, ਵੀ ਮੈਂ ਬਹੁਤ ਜ਼ਿਆਦਾ ਬੁਰੀ ਫਸ ਗਈ ਤੇ ਮੈਂ ਹੁਣ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ। ਤੇ ਮੈਂ ਤੁਹਾਡੇ ਚਰਨਾਂ 'ਚ ਇਹੀ ਬੇਨਤੀ ਕਰਦੀ ਹਾਂ ਵੀ ਤੁਸੀਂ ਬਾਬਾ ਨੌਰ ਸਿੰਘ ਸਾਹਿਬ ਦੇ ਸਥਾਨੇ ਤੇ ਨਾ ਮੇਰੀ ਸ਼ਹੀਦੀ ਦੇਗ ਕਰਾ ਦਿਓ ਕਿ ਮਹਾਰਾਜ ਮੈਨੂੰ ਉਹ ਪੈਸੇ ਵਾਪਸ ਦਵਾ ਦੇਣ, ਮੈਨੂੰ ਬੜੀ ਲੋੜ ਹੈ, ਮਹਾਰਾਜ ਕਿਰਪਾ ਕਰ ਦੇਣ। ਮੇਰੇ ਕੋਲ ਦੋ ਤਿੰਨ ਦਿਨ ਹੀ ਆ ਵੀ ਮੈਂ ਉਹ ਪੈਸੇ ਤਾਰਨੇ ਆ ਤੇ ਉਹ ਮੈਨੂੰ ਦੇ ਨਹੀਂ ਰਹੇ, ਮੈਨੂੰ ਲਾਰੇ ਲਾਉਂਦੇ ਆ ਵੀ ਅਸੀਂ ਕੱਲ੍ਹ ਦੇ ਦਿਆਂਗੇ, ਅਸੀਂ ਪਰਸੋਂ ਦੇ ਦਿਆਂਗੇ, ਇੱਦਾਂ ਕਰਕੇ। ਤੇ ਮੈਂ ਖਾਲਸਾ ਜੀ ਉਹਨਾਂ ਨੂੰ ਆਖਿਆ ਵੀ ਕੋਈ ਨਹੀਂ, ਤੁਸੀਂ ਮੈਨੂੰ ਆਪਣਾ ਨਾਮ ਲਿਖ ਕੇ ਭੇਜੋ, ਮੈਂ ਅੱਜ ਹੀ ਅਰਦਾਸ ਕਰਵਾ ਦਿੰਦਾ। ਕੁਦਰਤੀ ਮਹਾਰਾਜ ਦੀ ਕਿਰਪਾ ਨਾਲ ਅਗਲੇ ਦਿਨ ਹੀ ਆਪਾਂ ਜਾਣਾ ਸੀ ਬਾਬਾ ਨੌਧ ਸਿੰਘ ਸਾਹਿਬ ਦੇ ਅਸਥਾਨੇ ਤੇ, ਤੇ ਮੈਂ ਖਾਲਸਾ ਜੀ ਉਹਨਾਂ ਨੇ ਮੈਨੂੰ ਗਿਆਰਾਂ ਸੌ ਰੁਪਈਆ ਪਾਇਆ ਤੇ ਮੈਂ ਗਿਆਰਾਂ ਸੌ ਦੀ ਹੀ ਰਸਤ ਲੈ ਕੇ ਉੱਥੇ ਚਲਾ ਗਿਆ, ਅਰਦਾਸ ਕਰਵਾਈ, ਉੱਥੇ ਭੇਟਾ ਰੱਖ ਦਿੱਤੀ, ਜਿਹੜੀ ਰਸਤ ਖੜੀ ਸੀ ਉਹ ਲੈ ਉੱਥੇ ਰੱਖ ਦਿੱਤੀ, ਅਰਦਾਸ ਆਪ ਵੀ ਸਿੰਘਾਂ ਕੋਲੋਂ ਕਰਾਈ ਤੇ ਬਾਅਦ 'ਚ ਉਹਨਾਂ ਨੇ ਅੰਮ੍ਰਿਤ ਵੇਲੇ ਵੀ ਕਰਨੀ ਸੀ। ਇਹ ਖਾਲਸਾ ਜੀ ਚਾਰ ਚਾਰ ਦਿਨ ਹੋ ਗਏ ਹੋਣਗੇ ਜਾਂ ਪੰਜ ਹੋ ਗਏ ਹੋਣਗੇ, ਮੈਨੂੰ ਹੁਣ ਚੰਗੀ ਤਰ੍ਹਾਂ ਯਾਦ ਨਹੀਂ, ਇਸੇ ਹਫਤੇ ਦੀ ਗੱਲ ਹੈ। ਤੇ ਉਹ ਭੈਣ ਹੁਣਾਂ ਨੇ ਇੱਦਾਂ ਕਿਹਾ ਤੇ ਮੈਂ ਖਾਲਸਾ ਜੀ ਅਰਦਾਸ ਬੇਨਤੀ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ ਤੇ ਕਰਾਇਆ। ਉਹਨਾਂ ਕਿਹਾ ਕਿ ਮੈਂ ਬੜਾ ਸੁਣਿਆ ਕਿ ਮੈਨੂੰ ਇੱਥੇ ਵੀ ਬਹੁਤ ਸਾਰਿਆਂ ਨੇ ਦੱਸਿਆ ਵੀ ਬਾਬਾ ਨੌਧ ਸਿੰਘ ਸਾਹਿਬ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਿਹੜੇ ਚੁਪਹਿਰੇ ਕੱਟਦੇ ਆ, ਸ਼ਹੀਦੀ ਦੇਗਾਂ ਕਰਾਉਂਦੇ ਆ, ਉਹਨਾਂ ਦੇ ਕਾਰਜ ਬਹੁਤ ਸਫਲੇ ਹੁੰਦੇ ਆ, ਤੇ ਤੂੰ ਵੀ ਜ਼ਰੂਰ ਕਰਾ, ਮਹਾਰਾਜ ਤੇਰੇ ਤੇ ਵੀ ਕਿਰਪਾ ਕਰਨਗੇ। ਤੇ ਮੈਂ ਵੀਰ ਜੀ ਤੁਹਾਡਾ ਨੰਬਰ ਲੱਭ ਕੇ ਫਿਰ ਮੈਂ ਮੈਸੇਜ ਕਰ ਰਹੀ ਹਾਂ। ਤੇ ਮੈਂ ਉਹਨਾਂ ਨੂੰ ਆਖਿਆ ਕੋਈ ਨਹੀਂ, ਅਸੀਂ ਕਰਾ ਦਿੰਦੇ ਹਾਂ। ਤੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਮਹਾਰਾਜ ਦੀ ਰਹਿਮਤ ਹੋਈ ਤੇ ਆਪਾਂ ਕਈ ਸੰਗਤਾਂ ਨੇ ਚਣਿਆਂ ਦੀ ਸੇਵਾ ਭੇਜੀ ਸੀ, ਉਹ ਵੀ ਲੈ ਕੇ ਜਾਣੀ ਸੀ ਤੇ ਨਾਲ ਅਰਦਾਸਾਂ ਦੀ ਸੇਵਾ ਵੀ ਲੈ ਕੇ ਜਾਣੀ ਸੀ, ਆਪਾਂ ਲੈ ਕੇ ਗਏ, ਅਰਦਾਸ ਕਰਵਾਈ। ਤੇ ਕੱਲ੍ਹ ਦੁਪਹਿਰ ਦੀ ਗੱਲ ਆ ਕਿ ਉਹਨਾਂ ਨੇ ਮੈਨੂੰ, ਮੈਂ ਘਰੇ ਨਹੀਂ ਸੀਗਾ ਤੇ ਉਹਨਾਂ ਦਾ ਮੈਨੂੰ ਮੈਸੇਜ ਆਇਆ, ਉਹਨਾਂ ਨੇ ਵੋਇਸ ਮੈਸੇਜ ਮੈਨੂੰ ਭੇਜਿਆ ਵੀ ਵੀਰ ਜੀ ਵੀ ਬਾਬਾ ਨੌਧ ਸਿੰਘ ਸਾਹਿਬ ਦੀ ਸਾਡੇ 'ਤੇ ਕਿਰਪਾ ਹੋ ਗਈ ਆ, ਮਹਾਰਾਜ ਨੇ ਮੇਰੇ 'ਤੇ ਕਿਰਪਾ ਕਰ ਦਿੱਤੀ ਆ, ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਵਰਤਾ ਦਿੱਤੀ ਆ, ਜਿਹੜੇ ਬੰਦੇ ਸਾਲ ਹੋ ਗਿਆ ਸੀ ਮੈਨੂੰ ਲਾਰੇ ਲਾਉਂਦੇ ਸੀ ਤੇ ਵੀਰ ਜੀ ਕੱਲ੍ਹ ਉਹਨਾਂ ਨੇ ਮੈਨੂੰ ਪੈਸੇ ਦੇ ਦਿੱਤੇ ਆ।
ਤੇ ਉਹ ਮੈਂ ਜਦੋਂ ਉਹਨਾਂ ਨੂੰ ਫਿਰ ਮੈਸੇਜ ਕੀਤਾ ਵੀ ਚਲੋ ਸਤਿਗੁਰਾਂ ਨੇ ਬੜੀ ਵੱਡੀ ਕਿਰਪਾ ਕੀਤੀ ਆ, ਬੜੀ ਮਿਹਰ ਕੀਤੀ ਆ। ਤੇ ਉਹਨੇ ਨਾ ਕਹਿੰਦੀ ਭੈਣ ਨੇ ਫਿਰ ਗੱਲ ਇੱਕ ਹੋਰ ਦੱਸੀ, ਕਹਿੰਦੇ ਵੀਰ ਜੀ ਜਿੱਦਣ ਮੈਂ ਸ਼ਹੀਦੀ ਦੇਗ ਕਰਵਾਈ ਸੀ ਨਾ, ਤੇ ਉੱਦਣ ਮੈਂ ਰੋ ਰੋ ਕੇ ਮਹਾਰਾਜ ਅਗਾੜੀ ਬੇਨਤੀਆਂ ਕੀਤੀਆਂ ਸੀ ਵੀ ਮਹਾਰਾਜ ਮੇਰੇ ਪੈਸੇ ਵਾਪਸ ਆ ਜਾਣ, ਵੀ ਨਹੀਂ ਤੇ ਮੇਰੀ ਇੱਥੇ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਜਾਣੀ ਆ, ਮੇਰਾ ਕੰਮ ਵੀ ਰਹਿ ਜਾਣਾ, ਮੇਰੇ ਘਰਦਿਆਂ ਵੀ ਕਹਿਣਾ ਵੀ ਕਿਹਨੂੰ ਪੈਸੇ ਦਿੱਤੇ ਸੀ। ਤੇ ਕਹਿੰਦੇ ਵੀ ਤੁਸੀਂ ਅਰਦਾਸ ਕਰਵਾ ਦਿੱਤੀ ਤੇ ਬਾਬਾ ਨੌਰ ਸਿੰਘ ਸਾਹਿਬ ਨੇ ਕਿਰਪਾ ਕੀਤੀ, ਉਹਨਾਂ ਮੈਨੂੰ ਵਾਪਸ ਕਰ ਦਿੱਤੇ। ਤੇ ਜਦੋਂ ਮੈਨੂੰ ਉਹ ਕੁੜੀ ਨੇ ਪੈਸੇ ਵਾਪਸ ਕੀਤੇ ਨਾ, ਤੇ ਨਾਲ ਹੀ ਉਹਨੇ ਮੈਨੂੰ ਇਹ ਗੱਲ ਕਹੀ ਵੀ ਤੂੰ ਕਿੱਥੋਂ ਸਾਨੂੰ ਸਾਡੇ ਤੇ ਕੀ ਕਰਾਇਆ, ਤੂੰ ਕੁਛ ਕਰਾਇਆ ਤੂੰ ਸਾਡੇ ਤੇ? ਤੇ ਮੈਂ ਉਹਨਾਂ ਨੂੰ ਆਖਿਆ ਵੀ ਵੀ ਮੈਂ ਇੱਦਾਂ ਦੀ ਹੈ ਨਹੀਂ, ਮੈਂ ਤੇ ਮਹਾਰਾਜ ਨੂੰ ਮੰਨਣ ਵਾਲੀ ਹਾਂ, ਵੀ ਮੈਂ ਤੇ ਟੂਣਿਆਂ ਟਮਾਣਿਆਂ 'ਤੇ ਯਕੀਨ ਨਹੀਂ ਕਰਦੀ, ਨਾ ਮੈਂ ਟੂਣਿਆਂ ਟਮਾਣਿਆਂ ਨੂੰ ਮੰਨਦੀ ਹਾਂ ਤੇ ਨਾ ਮੈਂ ਇਹੋ ਜਿਹਾ ਕੰਮ ਕਰਦੀ ਹਾਂ, ਪਰ ਇਹ ਗੱਲ ਤੂੰ ਕਿਉਂ ਆਖੀ ਆ? ਨਾਲੇ ਉਹਨਾਂ ਨੇ ਪੈਸੇ ਮੋੜੇ ਤੇ ਨਾਲੇ ਖਾਲਸਾ ਜੀ ਉਹਨਾਂ ਨੇ ਆਖਿਆ ਵੀ ਸਾਨੂੰ ਕੱਲ੍ਹ ਦਾ ਕੋਈ, ਸਾਨੂੰ ਦੋਵਾਂ ਭੈਣ ਭਰਾਵਾਂ ਨੂੰ ਡਰ ਲੱਗਣ ਡਿਆ, ਸਾਨੂੰ ਐਂ ਲੱਗਦਾ ਸਾਡੇ ਲਾਗੇ ਕੋਈ ਖਲੋਤਾ, ਰਾਤ ਸੁਪਨੇ 'ਚ ਭਿਆਨਕ ਭਿਆਨਕ ਰੂਪ ਸਾਨੂੰ ਦਿਖੇ ਆ ਤੇ ਸਾਡੇ ਕੋਲੋਂ ਪੈਸੇ ਮੰਗਦੇ ਆ, ਬੜੇ ਬੜੇ ਭਿਆਨਕ ਰੂਪ ਸਾਨੂੰ ਨਜ਼ਰ ਆਏ ਆ ਤੇ ਸਾਨੂੰ ਕਹਿੰਦੇ ਸਾਡੀ ਮਾਇਆ ਦਿਓ, ਸਾਨੂੰ ਪੈਸੇ ਦਿਓ। ਤੇ ਉਹ ਫਿਰ ਖਾਲਸਾ ਜੀ ਉਹਨਾਂ ਨੇ ਪਤਾ ਨਹੀਂ ਕਿੱਥੋਂ ਪੈਸੇ ਇਕੱਠੇ ਕੀਤੇ, ਕਿੱਦਾਂ ਕੀਤੇ ਤੇ ਭੈਣ ਨੂੰ ਦਿੱਤੇ। ਤੇ ਭੈਣ ਕਹਿੰਦੀ ਜਦੋਂ ਮੈਨੂੰ ਉਹਨਾਂ ਨੇ ਇਹ ਦੱਸੀ ਤੇ ਵੀਰ ਜੀ ਮੇਰਾ ਯਕੀਨ ਵੱਜ ਗਿਆ ਵੀ ਉਹ ਭਿਆਨਕ ਰੂਪ ਉਹਨਾਂ ਨੂੰ ਨਜ਼ਰ ਆਏ ਆ, ਉਹ ਹੈ ਸ਼ਹੀਦ ਸਿੰਘ ਹੀ ਸੀ। ਸੋ ਮਹਾਰਾਜ ਨੇ ਨੇੜੇ ਹੋ ਕੇ ਖਾਲਸਾ ਜੀ ਵੇਖੋ ਜਿਹੜੇ ਸ਼ਹੀਦੀ ਦੇਗਾਂ ਕਰਾਉਂਦੇ ਆ, ਉਹ ਕਈਆਂ ਵਿਚਾਰਿਆਂ ਦੀ ਚਲੋ ਕਈ ਸਮਾਂ ਹੋ ਗਿਆ ਕਰਾਉਂਦਿਆਂ ਨਹੀਂ ਪੂਰੀਆਂ ਹੋਈਆਂ, ਪਤਾ ਨਹੀਂ ਖਾਲਸਾ ਜੀ ਜਾਂ ਤੇ ਕੋਈ ਸ਼ਰਧਾ ਦੀ ਕਮੀ ਹੁੰਦੀ ਹੈ ਜਾਂ ਵਿਸ਼ਵਾਸ ਨਹੀਂ ਹੁੰਦਾ ਜਾਂ ਕੀ ਕਾਰਨ ਹੁੰਦਾ। ਤੇ ਆਹ ਵੇਖੋ, ਆਹ ਜੇ ਇਸੇ ਹਫ਼ਤੇ ਅਰਦਾਸ ਕਰਵਾਈ ਸੀ ਤੇ ਮਹਾਰਾਜ ਨੇ ਪਰਸੋਂ ਕੱਲ੍ਹ ਪਰਸੋਂ ਉਹਨਾਂ ਨੂੰ ਪੈਸੇ ਵੀ ਦਵਾ ਦਿੱਤੇ ਤੇ ਉਤੋਂ ਕਲਾ ਵੀ ਵਰਤਾ ਦਿੱਤੀ। ਪੈਸੇ ਵੀ ਵੇਖੋ ਮੋੜਦੇ ਸ਼ਹੀਦਾਂ ਨੇ ਜਾ ਕੇ ਮੋਰਚੇ ਲਾ ਤੇ ਖਾਲਸਾ ਜੀ ਭਿਆਨਕ ਰੂਪ ਜਾ ਕੇ ਵਿਖਾ ਕੇ ਤੇ ਉਹਨਾਂ ਕੋਲ ਪੈਸੇ ਲੈ ਲਏ। ਤੇ ਹੋਰ ਇਹ ਤੋਂ ਵੱਡੀ ਗੱਲ ਹੋਰ, ਜਿਹੜੇ ਲੋਕ ਕਹਿੰਦੇ ਰੱਬ ਨੂੰ ਮੈਂ ਨਹੀਂ ਮੰਨਦਾ ਜੀ, ਇੱਕ ਕੱਲ੍ਹ ਖਾਲਸਾ ਜੀ ਮੈਂ ਕੁਦਰਤੀ ਇੰਸਟਾਗ੍ਰਾਮ 'ਤੇ ਕੋਈ ਵੀਡੀਓ ਪਾਉਣ ਲੱਗਾ ਸੀਗਾ ਤੇ ਉਹਦੇ ਉੱਪਰ ਸਭ ਤੋਂ ਉੱਪਰਲੇ ਪਾਸੇ ਨਾ ਇੱਕ ਵੀਡੀਓ ਆ ਗਈ, ਜਿਹੜਾ ਇੱਕ ਸਿੰਗਰ ਹੈ ਪੱਕੇ ਜਿਹੇ ਰੰਗ ਦਾ, ਸ਼ਾਇਦ ਉਹਦਾ ਨਾਂ ਕਾਕਾ ਹੈ, ਉਹਦੀ ਉੱਪਰ ਉਹ ਪੋਡਕਾਸਟ ਕੋਈ ਕੁੜੀ ਕਰ ਰਹੀ ਆ ਤੇ ਉਹ ਕਹਿੰਦਾ ਵੀ ਮੈਂ ਪੱਕਾ ਨਾਸਤਕ ਹਾਂ, ਮੈਂ ਰੱਬ ਰੁੱਬ ਨੂੰ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਵੀ ਰੱਬ ਨਾਂ ਦੀ ਕੋਈ ਸ਼ਕਤੀ ਹੈ। ਤੇ ਉਹ ਖਾਲਸਾ ਜੀ ਜਦੋਂ ਮੈਂ ਉਹਨੂੰ ਸੁਣਿਆ ਤੇ ਮੇਰੇ ਮਨ ਵਿੱਚ ਖਿਆਲ ਆਇਆ ਵੀ ਮੈਂ ਕਿਹਾ ਰੱਬ ਨੇ ਵੇਖੋ ਭਾਂਤ ਭਾਂਤ ਦੀ ਦੁਨੀਆ ਸਾਜੀ ਹੈ। ਕਈ ਖਾਲਸਾ ਜੀ ਇਹੋ ਜਿਹੇ ਪ੍ਰਾਣੀ ਹਨ ਜਿਹੜੇ ਪਰਮੇਸ਼ਰ ਨੂੰ ਜਦੋਂ ਉਹਦਾ ਨਾਂ ਲੈਂਦੇ ਨਾ, ਮੈਂ ਆਪਣੀਆਂ ਅੱਖਾਂ ਨਾਲ ਵੀ ਇਹ ਇਹ ਚੀਜ਼ ਵੇਖੀ ਹੈ ਖਾਲਸਾ ਜੀ, ਇਕੱਲੀ ਸੁਣੀ ਸੁਣਾਈ ਗੱਲ ਨਹੀਂ ਕਰਦਾ। ਕਈ ਇਹੋ ਜਿਹੇ ਗੁਰਸਿੱਖ ਹਨ, ਇਹੋ ਜਿਹੀਆਂ ਬੀਬੀਆਂ ਹਨ, ਉਹ ਵਾਹਿਗੁਰੂ ਕਹਿੰਦੀ ਹੈ ਤੇ ਨਾਲ ਹੀ ਅੱਖਾਂ 'ਚ ਪਾਣੀ ਆ ਜਾਂਦਾ, ਜਲ ਆ ਜਾਂਦਾ ਬੈਰਾਗ ਦਾ, ਇੰਨਾ ਉਹਨਾਂ ਦੇ ਅੰਦਰ ਪ੍ਰੇਮ ਹੈ। ਤੇ ਖਾਲਸਾ ਜੀ ਉੱਥੇ ਹੋਰ ਵੀ ਲੋਕ ਨੇ ਜਿਹੜੇ ਕਹਿੰਦੇ ਰੱਬ ਹੈ ਹੀ ਨਹੀਂ। ਤੇ ਆਹ ਜਿਹੜੀ ਜਿਹੜੀ ਹੁਣ ਆਹ ਹੱਡ ਬੀਤੀ ਆਪ ਜੀ ਨੂੰ ਸੁਣਾ ਰਿਹਾ, ਜਿਹੜਾ ਜਾ ਕੇ ਸੁਪਨੇ ਵਿੱਚ ਉਹਨਾਂ ਨੂੰ ਡਰਾ ਕੇ ਤੇ ਖਾਲਸਾ ਜੀ ਉਹਨਾਂ ਕੋਲ ਅਗਲੇ ਦਿਨ ਹੀ ਪੈਸੇ ਵਾਪਸ ਕਰਾ ਦਿੱਤੇ ਆ, ਉਹ ਡਰਾਉਣ ਵਾਲੇ ਕੌਣ ਆ?
ਜਦੋਂ ਭਗਤ ਪ੍ਰਹਿਲਾਦ ਸਾਹਿਬ ਜੀ ਨੂੰ ਖਾਲਸਾ ਜੀ ਤੰਗ ਕੀਤਾ ਗਿਆ ਸੀ ਉਹਦੇ ਪਿਓ ਵੱਲੋਂ, ਹਰਨਾਕਸ਼ ਵੱਲੋਂ, ਤੇ ਫਿਰ ਜਿਹੜਾ ਪਰਮੇਸ਼ਰ ਹੈ ਉਹਨੇ ਖਾਲਸਾ ਜੀ ਭਿਆਨਕ ਰੂਪ ਧਾਰਨਾ ਕੀਤਾ ਸੀ, ਪੱਥਰ ਥੰਮ ਦੇ ਵਿੱਚੋਂ ਨਿਕਲੇ ਸਨ ਤੇ ਖਾਲਸਾ ਜੀ ਭਿਆਨਕ ਰੂਪ ਸੀ, ਸਾਰੇ ਦੇਵਤੇ ਡਰ ਗਏ। ਧੰਨ ਗੁਰੂ ਅਮਰਦਾਸ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਬਚਨ ਕਰਦੇ ਆ ਕਿ ਜਦੋਂ ਨਰ ਸਿੰਘ ਰੂਪ ਧਾਰਿਆ ਨਾ ਪਰਮੇਸ਼ਰ ਜੀ ਨੇ, ਤੇ ਖਾਲਸਾ ਜੀ ਸਾਰੇ ਦੇਵੀ ਦੇਵਤੇ ਡਰ ਗਏ ਸੀ ਏਡਾ ਭਿਆਨਕ ਰੂਪ ਵੇਖ ਕੇ। ਤੇ ਜਦੋਂ ਉਹਨਾਂ ਨੇ ਫਿਰ ਜਾ ਕੇ ਵਿਸ਼ਨੂੰ ਜੀ ਨੇ ਰੂਪ ਧਾਰਿਆ ਸੀ ਨਾ ਉਹ, ਉਹਨਾਂ ਨੇ ਜਾ ਕੇ ਫਿਰ ਜਿਹੜੀ ਮਾਤਾ ਲక్ష్ਮੀ ਸੀ ਉਹਨੂੰ ਆਖਿਆ ਵੀ ਜਾ ਜਾ ਕੇ ਤੂੰ ਇਹਨਾਂ ਨੂੰ ਬਚਨ ਕਰ ਵੀ ਆਪਣਾ ਰੂਪ ਜਿਹੜਾ ਸਹੀ ਕਰ ਲੈਣ, ਸਾਨੂੰ ਡਰ ਲੱਗ ਰਿਹਾ, ਭੈ ਆ ਰਿਹਾ। ਤੇ ਉਸ ਵੇਲੇ ਖਾਲਸਾ ਜੀ ਲక్ష్ਮੀ ਜੀ ਨੇ ਕਹਿ ਦਿੱਤਾ ਸੀ ਨਹੀਂ ਮੈਂ ਨਹੀਂ ਜਾ ਸਕਦੀ, ਮੈਨੂੰ ਤੇ ਖੁਦ ਇਹਨਾਂ ਤੋਂ ਭੈ ਆ ਰਿਹਾ। ਫਿਰ ਉਹਨਾਂ ਸਾਰੇ ਦੇਵਤਿਆਂ ਨੇ ਖਾਲਸਾ ਜੀ ਵਿਚਾਰ ਕੀਤੀ ਵੀ ਜਿਨ੍ਹਾਂ ਕਰਕੇ ਰੂਪ ਧਾਰਿਆ ਉਹਨਾਂ ਨੂੰ ਆਖੀਏ। ਫਿਰ ਭਗਤ ਜੀ ਭਗਤ ਬਾਬਾ ਪ੍ਰਹਿਲਾਦ ਸਾਹਿਬ ਜੀ ਮਹਾਰਾਜ ਨੂੰ ਆਖਿਆ ਵੀ ਭਗਤ ਜੀ ਤੁਸੀਂ ਜਾ ਕੇ ਇਹਨਾਂ ਦਾ ਗੁੱਸਾ ਸ਼ਾਂਤ ਕਰੋ, ਇਹਨਾਂ ਦਾ ਰੂਪ ਸਹੀ ਕਰੋ। ਫਿਰ ਜਾ ਕੇ ਖਾਲਸਾ ਜੀ ਭਗਤ ਬਾਬਾ ਪ੍ਰਹਿਲਾਦ ਸਾਹਿਬ ਜੀ ਨੇ ਜਾ ਕੇ ਨਾ ਤੇ ਨਰ ਸਿੰਘ ਰੂਪ ਸੀ ਜਿਹੜੇ ਉਹਦੇ ਪੱਟ ਨੂੰ ਜਾ ਕੇ, ਲੱਤ ਨੂੰ ਜਾ ਕੇ ਜੱਫੀ ਪਾ ਲਈ ਸੀ। ਤੇ ਜਦੋਂ ਜੱਫੀ ਪਾਈ ਤਾਂ ਆਖਿਆ ਸੀ ਵੀ ਮਹਾਰਾਜ ਮੇਰੇ ਪਿਓ ਨੂੰ ਮਾਫ ਕਰ ਦਿਓ। ਇਹ ਭਗਤਾਂ ਦੀ ਬਿਰਤੀ ਹੁੰਦੀ ਹੈ। ਅਸੀਂ ਸੋਚਦੇ ਹਾਂ ਵੀ ਸ਼ਾਇਦ ਸਾਰੀ ਦੁਨੀਆ ਜਿਹੜੀ ਹੈ, ਜਿੱਦਾਂ ਕਈ ਲੋਕ ਮਹਾਰਾਜ ਨੂੰ ਨਿੰਦਦੇ ਆ, ਸਤਿਗੁਰਾਂ ਦੇ ਭਗਤਾਂ ਦੇ ਵਿੱਚ ਖਾਲਸਾ ਜੀ ਬੜੀ ਨਿਮਰਤਾ ਹੁੰਦੀ ਹੈ, ਬੜੀ ਦਇਆ ਹੁੰਦੀ ਹੈ। ਉਹਦੇ ਪਿਓ ਨੇ ਉਹਨਾਂ ਨੂੰ ਇੰਨਾ ਤੰਗ ਕੀਤਾ, ਫਿਰ ਵੀ ਉਹ ਕਹਿੰਦੇ ਨਹੀਂ ਮਹਾਰਾਜ ਇਹਨਾਂ ਨੂੰ ਤੁਸੀਂ ਮਾਫ ਕਰ ਦਿਓ। ਤੇ ਖਾਲਸਾ ਜੀ ਫਿਰ ਉਹਨਾਂ ਨੇ ਆਖਿਆ ਸੀ ਪ੍ਰਹਿਲਾਦ ਜੀ ਤੁਹਾਡੀਆਂ ਇੱਕੀ ਕੁੱਲਾਂ ਤੁਰ ਤਰ ਗਈਆਂ ਨੇ। ਇਹ ਬਚਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਆਉਂਦੇ ਨੇ। ਜਦੋਂ ਭਗਤ ਜੀ ਨੇ ਨਰ ਸਿੰਘ ਰੂਪ ਨੂੰ ਜਾ ਕੇ ਜੱਫੀ ਪਾਈ ਸੀ, ਉਸੇ ਵੇਲੇ ਉਹਨਾਂ ਨੇ ਆਪਣਾ ਰੂਪ ਜਿਹੜਾ ਗੁੱਸਾ ਜਿਹੜਾ ਸੀ ਉਹ ਸ਼ਾਂਤ ਕਰ ਲਿਆ ਸੀ, ਰੂਪ ਵੀ ਚੇਂਜ ਕਰ ਲਿਆ ਸੀ। ਤੇ ਫਿਰ ਸਾਰਿਆਂ ਦੇਵਤਿਆਂ ਨੇ ਖੁਸ਼ੀਆਂ ਮਨਾਈਆਂ ਸੀ, ਜੈ ਜੈਕਾਰ ਹੋਈ ਸੀ। ਸੋ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਜੇ ਅਸੀਂ ਉਹਦੀ ਉਹਦੀ ਭਗਤੀ ਕਰਾਂਗੇ ਨਾ ਪਰਮੇਸ਼ਰ ਵਾਹਿਗੁਰੂ ਜੀ ਦੀ, ਉਹਨਾਂ ਦੇ ਭਗਤ ਬਣਾਂਗੇ ਤੇ ਖਾਲਸਾ ਜੀ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਦਾ। ਸਾਨੂੰ ਫਿਰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਵੀ ਸਾਡੀ ਕੋਈ ਅਰਦਾਸ ਕਰਾਓ, ਸਾਡਾ ਸੁਤੇ ਸਿੱਧ ਕੰਮ ਬਣ ਜਾਇਆ ਕਰਨਾ, ਆਪੇ ਸਿੱਧੀਆਂ ਹੋਣ ਲੱਗ ਪੈਣੀਆਂ ਆ। ਪਰ ਅਸੀਂ ਪਾਠ ਵੀ ਨਹੀਂ ਕਰਦੇ, ਭਜਨ ਵੀ ਨਹੀਂ ਕਰਦੇ, ਬੰਦਗੀ ਵੀ ਨਹੀਂ ਕਰਦੇ, ਨਾਮ ਵੀ ਨਹੀਂ ਜਪਦੇ, ਸੇਵਾ ਵੀ ਨਹੀਂ ਕਰਦੇ, ਅੰਮ੍ਰਿਤ ਵੇਲੇ ਜਾਗਦੇ ਨਹੀਂ, ਗੁਰੂ ਕੇ ਸਿੱਖ ਨਹੀਂ ਬਣਦੇ, ਗੁਰੂ ਕੇ ਬਚਨ ਨਹੀਂ ਮੰਨਦੇ, ਗੁਰੂ ਕੀ ਬਾਣੀ ਤੇ ਤਰਕ, ਗੁਰੂ ਤੇ ਤਰਕ, ਗੁਰੂ ਕੇ ਖਾਲਸੇ ਤੇ ਤਰਕ, ਗੁਰੂ ਕੇ ਖਾਲਸੇ ਦੀ ਨਿੰਦਿਆ, ਇੰਨਾ ਕੁਝ ਤੇ ਅਸੀਂ ਕਰਦੇ ਹਾਂ ਤੇ ਫਿਰ ਚਾਹੁੰਦੇ ਹਾਂ ਵੀ ਸਾਡਾ ਕਾਰਜ ਹੋ ਜਾਵੇ, ਸਾਡੇ ਕੰਮ ਹੋ ਜਾਣ। ਸੋ ਕਿਸੇ ਗੁਰਸਿੱਖ ਦੀ ਨਿੰਦਿਆ ਕਰਨ ਵਾਲਾ ਮਨੁੱਖ ਖਾਲਸਾ ਜੀ ਕਦੇ ਸੁੱਖ ਨਹੀਂ ਪਾਉਂਦਾ, ਇਹ ਸੱਚੀ ਗੱਲ ਹੈ। ਪਰ ਸਿੱਖ ਹੋਵੇ ਉਹ ਗੁਰੂ ਮਹਾਰਾਜ ਦੀ ਰਹਿਤ ਮਰਿਆਦਾ ਵਾਲਾ, ਨਿਤਨੇਮੀ ਅਭਿਆਸੀ ਪ੍ਰੇਮੀ ਹੋਵੇ, ਉਹਦਾ ਉਹਦੀ ਜਿਹੜੇ ਕੋਈ ਨਿੰਦਿਆ ਕਰਦਾ ਨਾ ਖਾਲਸਾ ਜੀ, ਉਹਦਾ ਘਰ ਮੁੱਦਾ ਹੋ ਜਾਂਦਾ। ਮਹਾਰਾਜ ਦੇ ਬਚਨ ਵੀ ਹਨ।
ਸੋ ਇਸ ਕਰਕੇ ਗੁਰਮੁਖੋ, ਗੁਰੂ ਕੇ ਸਿੱਖਾਂ ਦਾ ਅਦਬ ਸਤਿਕਾਰ ਕਰੋ, ਗੁਰੂ ਕੇ ਸਿੱਖਾਂ ਨੂੰ ਦਾਨ ਦਿਓ, ਗੁਰੂ ਕੇ ਸਿੱਖਾਂ ਦੀ ਸੇਵਾ ਕਰੋ, ਤੁਹਾਡੇ ਮੋਰਚੇ ਆਪਣੇ ਆਪ ਫਤਿਹ ਹੋਣੇ ਸ਼ੁਰੂ ਹੋ ਜਾਣਗੇ। ਗੁਰੂ ਕੀ ਸੇਵਾ ਕਰੋ। ਸੋ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ। ਇਹ ਹੱਡ ਬੀਤੀ ਸੀ ਖਾਲਸਾ ਜੀ, ਬੜੀ ਖੇਡ ਵਰਤੀ ਮਹਾਰਾਜ ਨੇ, ਕਿਰਪਾ ਕੀਤੀ, ਇਸੇ ਹਫਤੇ ਵਿੱਚ ਇਹ ਸਾਰੀ ਖੇਡ ਵਰਤੀ। ਤੇ ਉਹ ਜਿਹੜੀ ਭੈਣ ਸੀ ਜਿਹਦੇ ਪੈਸੇ ਨਹੀਂ ਸੀ ਵਾਪਸ ਦਿੰਦੇ, ਆਪਣੇ ਆਪ ਹੀ ਖਾਲਸਾ ਜੀ ਪੈਸੇ ਵੀ ਦੇ ਗਏ। ਤੇ ਉਹਨਾਂ ਨੂੰ ਲੱਗਾ ਵੀ ਸ਼ਾਇਦ ਇਹਨੇ ਕਿਸੇ ਸਿਆਣੇ ਕੋਲੋਂ ਸਾਡਾ ਕੋਈ ਕੰਮ ਕਰਾਇਆ, ਕੋਈ ਜਾਦੂ ਮੰਤਰ ਮਰਾਇਆ। ਤੇ ਫਿਰ ਉਹ ਭੈਣ ਕਹਿੰਦੀ, ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਕਿਤੇ ਟੂਣਾ ਟਮਾਣਾ ਨਹੀਂ ਕੀਤਾ, ਮੈਂ ਤੇ ਬਾਬਾ ਨੌਰ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਹੀ ਕੀਤੀ ਸੀ। ਤੇ ਐਡੀ ਮਹਾਰਾਜ ਨੇ ਕਲਾ ਵਰਤਾਈ ਸੱਚੇ ਪਾਤਸ਼ਾਹ ਨੇ। ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।